ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੀ ਤਿਆਰੀ ਦਾ ਹੈਗਾ ਗਾ ਚੌਥਾ ਦਿਨ, ਚੌਥਾ ਦਿਨ ਹੈਗਾ ਆਪਣੇ ਬਲੌਗ ਦਾ। ਤੇ ਅੱਜ ਆਪਾਂ ਕੋਈ ਖਾਸ ਚੀਜ਼ ਦਿਖਾਵਾਂਗੇ ਤੁਹਾਨੂੰ। ਰਨਿੰਗ ਵਾਲੇ ਮੁੰਡਿਆਂ ਵਾਸਤੇ ਆਪਾਂ ਇੱਕ ਚੀਜ਼ ਤਿਆਰ ਕੀਤੀ ਹੈਗੀ। ਉਹ ਪਹਿਲਾਂ ਤੁਸੀਂ ਹੋਰ ਬਲੌਗ ਦੇਖਿਓ, ਤੁਹਾਨੂੰ ਉਹਦੇ 'ਚ ਪਤਾ ਲੱਗ ਜੂਗਾ। ਤੇ ਚਲੋ ਆਪਾਂ ਫਿਰ ਅੱਗੇ ਚੱਲ ਕੇ ਉਹਨਾਂ ਨੂੰ ਮਿਲਦੇ ਆਂਗੇ, ਦੇਖਦੇ ਆਂ ਅੱਜ ਕਿਹੜੇ ਕਿਹੜੇ ਚੋਬਰ ਆਏ ਹੈਗੇ ਤੇ ਨਾਲੇ ਉਹਨਾਂ ਨੂੰ ਆਪਾਂ ਜਿਹੜੀ ਚੀਜ਼ ਦੇਣੀ ਹੈਗੀ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਉਣੇ ਅੱਗੇ ਚੱਲ ਕੇ। ਤੇ ਆਪਣੇ ਚੈਨਲ ਤੇ ਜਿਹੜੇ ਜਿਹੜੇ ਭਰਾ ਆਪਣੇ ਨਵੇਂ ਆਏ ਹੈਗੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਚੱਲਦੇ ਆਂ ਫਿਰ ਆਪਾਂ ਅੱਗੇ। ਤੇ ਬਾਕੀ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਨੂੰ ਦੇਖਿਓ, ਸਵਾਦ ਫੇਰ ਹੀ ਆਉਣਾ ਗਾ ਆਪਣੇ ਬਲੌਗ ਦਾ ਦੇਖਣ ਦਾ। ਆਹ ਬੰਦੇ ਦੇਖ ਲਓ ਬਈ ਆਪਣੇ, ਰੰਗ ਬਰੰਗੇ ਜਿਹੇ ਸੀਗੇ, ਸੋਹਣੇ ਨਹੀਂ ਲੱਗਦੇ ਸੀਗੇ ਭੱਜਦੇ, ਤਾਈਓ ਇਹਨਾਂ ਵਾਸਤੇ ਖਾਸ ਚੀਜ਼ ਲਿਆਂਦੀ ਅੱਜ ਆਪਾਂ। ਬਾਹਾਂ ਬੰਨ੍ਹੀ ਫਿਰਦੇ ਆ ਇਹਦੇ, ਪਤਾ ਨਹੀਂ ਬਾਂਹ ਤੇ ਜਿਵੇਂ ਮਖਿਆਲ ਲੜਿਆ ਹੁੰਦਾ ਪਤੰਦਰ, ਐਂ ਜੇ ਕਰੀ ਫਿਰਦਾ। ਦੇਖ ਲਓ ਬਈ, ਇਹ ਰੰਗ ਬਰੰਗੇ ਯਾਰ ਸੋਹਣੇ ਲੱਗਦੇ ਐ ਭੱਜਦੇ। ਕਿੱਥੇ ਬੰਦਾ ਯਾਰ ਜਰਸੀ ਪਾਈ ਹੋਵੇ ਐ ਯਾਰ ਪ੍ਰੋਪਰ ਹਨਾ, ਫੇਰ ਸੋਹਣਾ ਲੱਗਦਾ ਗਾ। ਸਾਰੇ ਨਹੀਂ ਆਏ ਅੱਜ ਦੂਸਰੇ?
ਰਹਿ ਗਿਆ ਬਾਈ।
ਚਲੋ ਜਾਓ, 800 ਮੀਟਰ ਵਗ ਜਾਓ। ਜਾਓ, ਜਾਓ, ਜਾਓ। ਓਏ। ਚਲੋ, 25 ਪੁਸ਼ ਅਪ ਲਾਉਣੇ ਆ, ਠੀਕ ਆ? 25, ਚਲੋ। ਤੂੰ ਹੱਥ ਖੋਲ੍ਹ ਓਏ ਮਾੜੇ ਜੇ। ਹਾਂ, ਤੇਰੇ ਕੱਲ੍ਹ ਮੈਂ ਤੈਨੂੰ ਵੀਡੀਓ 'ਚ ਵੀ ਦੇਖਿਆ, ਮੈਂ ਹੱਥ ਇਹ ਭੀੜੇ ਰੱਖਦਾ ਗਾ। ਪਿੱਛੇ ਨੂੰ ਲੈ ਕੇ ਜਾਈਂ, ਪਿੱਛੇ ਨੂੰ ਲੈ ਕੇ ਜਾ। ਹੈਂ ਕੂਹਣੀਆਂ, ਹੈਂ ਲਾਇਆ ਕਰ। ਐਂ ਲਾਉਣੀਆਂ ਪੈਣਗੀਆਂ। ਐਂ ਸਿਖਾਉਣਾ ਤੈਨੂੰ, ਗਲਤ ਲਾਈ ਜਾਂਦਾ ਰਹਿਣਾ ਡੇਲੀ। ਚਲੋ, ਚਲੋ, ਸਹੀ ਆ। ਚੱਲ, ਚੱਲ, ਗੋਡੇ ਲਾ ਕੇ ਲਾਉਣ ਲੱਗ ਜਾ ਚਾਹੇ। ਬਾਹਾਂ ਸਿੱਧੀਆਂ ਕਰੋ ਸਮਾਰ ਕੇ, ਜਿਵੇਂ ਸਕੂਲ 'ਚ ਕਰਾਉਂਦੇ ਹੁੰਦੇ ਸੀ ਐਂ। ਬਾਹਾਂ ਸਿੱਧੀਆਂ ਕਰ ਓਏ। ਪ੍ਰੋਬਲਮ ਆ ਕੋਈ ਬਾਹਾਂ 'ਚ? ਫਿਰ ਸਿੱਧੀਆਂ ਕਰ ਉੱਪਰ। ਉਹ ਪਰਲੀ ਬਾਂਹ ਕਿਉਂ ਨਹੀਂ ਹੁੰਦੀ ਸਿੱਧੀ? ਅਜੇ ਵੀ ਨਹੀਂ ਹੋਈ।
ਨਹੀਂ, ਅੱਡੋ ਅੱਡ ਕਰਦਾ। 20, 20, 40।
ਆਹ ਕੀ ਓਏ, ਉਹ ਚੰਡੀਗੜ੍ਹ ਹੱਥ ਜਿਹਾ ਛਾਪਿਆ ਹੋਇਆ ਜਿਹੜਾ, ਉਵੇਂ ਕਰ ਰੱਖੀਆਂ ਬਾਹਾਂ। ਆ ਗਿਆ ਨਵਾਂ ਚੋਬਰ ਕਿ ਪੁਰਾਣਾ? ਪੁਰਾਣਾ ਚੋਬਰ।
ਨਾ ਰਿਸਕ ਨਹੀਂ। ਭੈਣ ਚੋਦ ਕੀ ਪਤਾ ਕਿੱਧਰੋਂ ਵੱਜੇ ਠਾਹ ਨੇ।
ਸਰਕਾਰੀ ਹੈ ਵੀ ਸਰਕਾਰੀ ਹੁੰਦੀ ਹੈ।
ਬੜਾ ਤਕੜਾ ਚੋਬਰ ਹੈਗਾ।
ਸਰਕਾਰੀ ਸਰਕਾਰੀ ਹੁੰਦੀ ਹੈ।
ਸਰਕਾਰੀ ਕੁਲਫੀਆਂ ਵਾਲੀ ਲੈ ਲੈਣੇ ਆ ਭਗਵੰਤ ਮਾਨ ਤੋਂ।
ਚਲੋ ਲਾਓ। ਇੱਧਰ ਕੀ ਆ ਓਏ ਦੂਰ? ਉਹ ਦਰਖਤਾਂ 'ਚ ਆਕਸੀਜਨ ਵੱਧਦਾ ਉਧਰ। ਉਹ ਉਧਰ ਨੂੰ ਛਿੜ ਜਾਣਗੇ ਉਹਦੀ। ਹੌਲੀ ਲਾਇਆ ਕਰ ਓਏ, ਕਸਰ ਹੁੰਦੀ ਆ। ਸੋਨੂੰ ਕਿੰਨੇ ਵਾਰੀ ਦੱਸਿਆ, ਤੂੰ ਵੀ ਤਾਂ ਜਾਇਆ ਕਰ ਓਏ। ਚਲੋ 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 ਲਾਓ। ਬਾਹਾਂ ਹੀ ਸੈੱਟ ਕਰੀ ਜਾਂਦੇ ਹੋਗੇ।
ਥੱਲੇ ਦਾ ਵਾਇਆ ਮਾੜਾ ਮੋਟਾ। ਹੁਣ ਕੰਮ ਤੇ ਵੱਡੇ ਸਟਾਰ।
ਚੱਲ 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 ਲਾ, ਹੌਲੀ ਲਾਇਆ ਕਰ, ਦਮ ਜਾ ਲੈ ਕੇ।
ਹੁਣ ਪਤਾ ਲੱਗਦਾ ਮਾਂ
ਇੱਥੇ ਪਤਾ ਲੱਗਦਾ ਕਿਹੜੇ ਨੇ ਮੱਖਣੀ ਖਾਧੀ ਐ, ਕਿਹਨੇ ਮਾਂ ਦਾ ਦੁੱਧ ਪੀਤਾ ਤੇ ਕਿਹਨੇ ਦੋਧੀ ਦਾ ਪੀਤਾ। ਇੱਥੇ ਪਤਾ ਲੱਗਦਾ ਹੈਗਾ। ਹਰੇਕ ਬੰਦਾ ਖੜਦਾ ਨਹੀਂ ਇੱਥੇ, ਭੱਜ ਜਾਂਦਾ ਹਰੇਕ ਬੰਦਾ, ਬਹਾਨਾ ਲਾ ਕੇ ਕਹਿੰਦਾ ਬਈ ਤਿਆਰੀ ਐ ਹੋ ਗਿਆ ਯਾਰ, ਐ ਹੋ ਗਿਆ ਨਾ।
ਓਏ ਉਹ ਬੰਦਾ ਨਹੀਂ ਆਈ ਜਾਂਦਾ।
ਇੱਥੇ ਤਾਂ ਜਿਗਰੇ ਵਾਲੀ ਖੜਦਾ ਕੋਈ।
ਉਹ ਬੰਦਾ ਨਹੀਂ ਆਈ ਜਾਂਦਾ ਗੋਲਟੀ ਨੇ ਦੋ।
ਚੱਲ ਚੱਲ, ਭਿਆਂ ਵੀ ਹੋ ਗਈ ਓਏ। ਚੱਲ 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 ਕਰ। ਲੈ ਮਿੱਤਰੋ, ਆਪਾਂ ਭੱਜਣ ਵਾਲੇ ਮੁੰਡਿਆਂ ਵਾਸਤੇ, ਤਿਆਰੀ ਵਾਲਿਆਂ ਵਾਸਤੇ ਜਰਸੀਆਂ ਲੈ ਕੇ ਆਏ ਆਂਗੇ। ਜਿਹੜੀ ਚੀਜ਼ ਆਪਾਂ ਤੁਹਾਨੂੰ ਦੱਸਣੀ ਸੀ ਆ ਬਈ, ਆਪਾਂ ਜਰਸੀਆਂ ਬਣਵਾਈਆਂ ਨੇ ਨਵੀਆਂ ਆ ਮੁੰਡਿਆਂ ਵਾਸਤੇ। ਖੁਸ਼ ਹੋ ਮੁੰਡਿਓ?
ਖੁਸ਼ ਆ ਮੈਂ, ਪੂਰਾ ਖੁਸ਼ ਆ।
ਤੈਨੂੰ ਐਲ ਨੰਬਰ ਸਾਈਜ਼ ਦੇਣਾਗਾ।
ਦਿਲ ਗਾਰਡਨ ਗਾਰਡਨ ਹੋ ਗਿਆ ਉਹਦਾ।
Garden garden. Happy ਓਏ, ਆ ਜਾ ਪਾ ਯਾਰ ਪਹਿਲਾਂ ਤੂੰ।
ਦੁਬਾਰੇ ਲਵਾਉਂਦੇ ਨਹੀਂ ਹੈਪੀ ਮਤਲਾ ਆਏ ਓ ਹੈਪੀ ਐ ਲਵਾਉਂਦੇ ਤਾਂ ਨਹੀਂ। ਹੁਣ ਤਾਂ ਤਾਲਾ ਤੇ ਘਰੇ ਲੈ ਜੀ।
ਪਾ ਦੇ।
ਨਹੀਂ ਸੀ ਜਰਸੀ ਵਾਲਾ ਮੈਂ।
ਪਾ ਲਓ ਪਾ ਲਓ ਸਾਰੇ ਕਿਰਾਂ।
ਓਏ ਫੋਨ ਦੇ ਜਾ।
ਐਮ ਦਾ ਮੇਰਾ ਵੀ ਇਹਦਾ ਵੀ ਇੱਥੇ ਹੀ ਦਿੰਦੇ ਆ। ਆਣਾ ਦੇ ਦੇ।
ਇਹਨਾਂ ਦੀ ਆਪਦੀ ਆ ਨਾ। ਇਹ ਹਿਮਾਚਲ ਪ੍ਰਦੇਸ਼ ਨੰਬਰ ਨਹੀਂ ਵੱਜਿਆ।
ਤੇਰੇ ਤਾਂ 40।
ਤੇਰੇ 40 ਆ, 40। ਇੱਕ ਵਾਰੀ ਕੱਟੀ ਵੀਡੀਓ। ਆ ਜਰਸੀਆਂ ਬਣਵਾਈਆਂ ਨੇ ਬਈ ਆਪਾਂ ਨਵੀਆਂ, ਦੱਸਿਓ ਕਮੈਂਟਾਂ 'ਚ ਕਿਵੇਂ ਲੱਗੀਆਂ। ਤੇ ਬਈ ਮੇਰੀ ਗੱਲ ਸੁਣ ਲਓ ਸਾਰੇ, ਤੇ ਹੁਣ ਇਹ ਜਰਸੀਆਂ ਐ ਨਹੀਂ ਹੈਗੀਆਂ ਵੀ ਤੁਸੀਂ ਅੱਜ ਜਿੱਦੇ ਜਰਸੀਆਂ ਮਿਲ ਗਈਆਂ ਵੀ ਓਨੇ ਦਿਨ ਹੀ ਭੱਜਣਾ ਸੀਗਾ ਵੀਰ ਬਣ ਕੇ, ਚੰਗਾ। ਜਰਸੀਆਂ ਤੇ ਤਾਂ ਆਉਂਦੀਆਂ ਹੀ ਰਹਿਣੀਆਂ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਤੇ ਬਈ ਇਹ ਜਰਸੀਆਂ ਸੀਗੀਆਂ ਆਪਣੇ ਦੀਪਾ ਫੌਜੀ ਹੈ ਨਾ, ਭਰਤੀ ਹੋਇਆ ਸੀ ਮੁੰਡਾ ਨਵਾਂ, ਤੇ ਉਹ ਬਾਈ ਨੇ ਆਪਾਂ ਨੂੰ ਰੁਪਈਏ ਦਿੱਤੇ ਸੀਗੇ। ਤੇ ਇੱਕ ਬਲਕਾਰ ਫੌਜੀ ਬਈ ਮੁੰਡਾ, ਉਹ ਭਰਤੀ ਹੋਇਆ ਸੀਗਾ, ਉਹਨੇ ਵਿਚਾਰੇ ਨੇ, ਉਹਨੇ ਵੀ ਆਪਾਂ ਨੂੰ ਬਿਨਾਂ ਕਹੇ ਰੁਪਈਏ ਪਾਤੇ ਸੀਗੇ ਯਾਰ। ਉਹਨੇ ਇੱਕ ਵੀਡੀਓ ਦੇਖੀ ਸੀਗੀ ਆਪਣੀ, ਇੱਥੇ ਥਾਂ ਸਾਫ਼ ਕਰਦੇ ਸੀਗੇ ਜਿੱਥੇ ਭੱਜਦੇ ਹੁੰਦੇ ਆ ਜਿੱਥੋਂ ਨਾ ਤਿਆਰੀ ਕਰਦੇ ਆ ਜਿੱਥੋਂ, ਤੇ ਉਹਨੇ ਵੀਡੀਓ ਦੇਖ ਕੇ ਬਾਈ ਆਪਾਂ ਨੂੰ ਰੁਪਈਏ ਸੈਂਡ ਕਰਤੇ ਸੀ। ਕਹਿੰਦਾ ਯਾਰ ਤੁਸੀਂ ਜਰਸੀਆਂ ਬਣਵਾਉਣੇ ਹੋ, ਕਹਿੰਦਾ ਤੇ ਲੈ ਮੇਰੇ ਵੀ ਕਹਿੰਦਾ ਵਿੱਚ ਰੁਪਈਏ ਪਾ ਲਿਓ। ਤੇ ਬਾਈ ਜਿਹੜਾ ਬੰਦਾ ਆਪਦੇ ਹਨਾ ਜਿੱਥੋਂ ਯਾਰ ਭਰਤੀ ਹੁੰਦਾ, ਜਿਹੜਾ ਬੰਦਾ ਉਹ ਚੀਜ਼ ਨੂੰ ਨਹੀਂ ਭੁੱਲਦਾ ਹੈਗਾ, ਤੇ ਅਸਲ ਬੰਦਾ ਉਹੀ ਹੁੰਦਾਗਾ, ਅਸਲ ਸਪੋਰਟਸਮੈਨ ਉਹੀ ਹੁੰਦਾਗਾ। ਚੱਲ ਬਾਈ ਅਸੀਂ ਧੰਨਵਾਦ ਕਰਦੇ ਆ ਉਹਨਾਂ ਦਾ ਯਾਰ, ਜਿਹੜਿਆਂ ਨੇ ਵਿਚਾਰਿਆਂ ਨੇ ਹਨਾ ਇਹਨਾਂ ਵਾਸਤੇ, ਮਿਹਨਤ ਵਾਲੇ ਬੰਦਿਆਂ ਵਾਸਤੇ, ਜਰਸੀਆਂ ਵਾਸਤੇ ਰੁਪਈਏ ਦਿੱਤੇ ਹੈਗੇ ਨਾ। ਆਪਾਂ ਕੋਈ ਵਿੱਚੋਂ ਖਾਣੀ ਤਾਂ ਖਾਣੀ ਨਹੀਂ ਹੁੰਦੀ ਯਾਰ, ਆਪਾਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਨਾਲ ਹੀ ਆਪਣੇ ਜਾ ਕੇ ਜਰਸੀਆਂ ਬਣਵਾਈਆਂ ਨੇ ਸਾਰਿਆਂ ਨੇ। ਤੇ ਆਪਾਂ ਦੁਬਾਰਾ ਫੇਰ ਯਾਰ ਉਹਨਾਂ ਵਿਚਾਰਿਆਂ ਦਾ ਧੰਨਵਾਦ ਕਰਦੇ ਆ। ਤੇ ਵੀਰ ਬਣ ਕੇ ਹੁਣ ਗੱਲ ਸੁਣ ਲਓ, ਜਰਸੀਆਂ ਮਿਲ ਗਈਆਂ ਨਾ ਸਾਨੂੰ, ਜਰਸੀਆਂ ਲੈ ਕੇ ਕਿਸੇ ਨੇ ਘਰੇ ਨਹੀਂ ਬੈਠਣਾ ਹੈਗਾ। ਆਪਾਂ ਮਿਹਨਤ ਕਰਨ ਵਾਸਤੇ ਹੀ ਜਰਸੀਆਂ ਬਣਵਾਉਣੇ ਹੁੰਦੇ ਹੈਗੇ ਨਾ ਵੀ ਯਾਰ ਚੱਲ ਵਧੀਆ ਇੱਕੋ ਜਿਹੀਆਂ ਲੱਗਦੀਆਂ, ਪਹਿਲਾਂ ਤੁਸੀਂ ਰੰਗ ਬਰੰਗੇ ਜਿਹੇ ਲੱਗਦੇ ਸੀਗੇ, ਠੀਕ ਆ। ਤੇ ਹੋਰ ਵੀ ਬੰਦਾ ਲਗਾਤਾਰ ਆਉਂਦਾ ਨਾ, ਜਰਸੀ ਅਸੀਂ ਉਹਨੂੰ ਵੀ ਦੇਣੀ ਸੀਗੀ, ਪਰ ਹੁਣ ਬੰਦੇ ਅੱਧਿਆਂ ਨੂੰ ਜਦੋਂ ਪਤਾ ਲੱਗ ਗਿਆ ਵੀ ਜਰਸੀਆਂ ਬਣਵਾਉਣੀਆਂ, ਉਦੋਂ ਤਾਂ ਉਹ ਆਏ ਦੋ ਤਿੰਨ ਦਿਨ। ਅਸੀਂ ਉਹਨਾਂ ਦਾ ਨਾਂ ਲਿਖਤਾ ਜਰਸੀਆਂ ਵਾਸਤੇ, ਜਰਸੀਆਂ ਉਹਨਾਂ ਦੀਆਂ ਬਣਵਾਈਆਂ ਸੀਗੀਆਂ ਵਿੱਚ, ਬਾਅਦ ਚ ਹੁਣ ਉਹ ਆਉਣੋਂ ਹਟ ਗਏ। ਜਰਸੀ ਵਾਸਤੇ ਨਾ ਉਹ ਕਰਿਆ ਕਰੋ ਯਾਰ। ਜਦੋਂ ਅਸੀਂ ਤਿਆਰੀ ਲਾਉਂਦੇ ਹੁੰਦੇ ਸੀ ਨਾ, ਸਾਨੂੰ ਕੋਈ ਜਰਸੀ ਜੁਰਸੀ ਨਹੀਂ ਮਿਲਦੀ ਸੀ, ਬਾਅਦ ਚ ਜਰਸੀਆਂ ਆਉਣ ਲੱਗੀਆਂ ਨੇ। ਤੇ ਨਾਲੇ ਓਨੀਆਂ ਜਰਸੀਆਂ ਜਿੰਨੀਆਂ ਇਹਨਾਂ ਨੂੰ ਮਿਲ ਗਈਆਂ, ਕਿਸੇ ਨੂੰ ਤਿਆਰੀ ਵਾਲੇ ਨੂੰ ਮਿਲੀਆਂ ਨਹੀਂ ਹੋਣਗੀਆਂ ਜਿੰਨੀਆਂ ਸੋਨੂੰ ਜਰਸੀਆਂ ਮਿਲਦੀਆਂ। ਪਰ ਬਾਈ ਬਣ ਕੇ ਨਾ, ਜਿਵੇਂ ਹੁਣ ਬਲਕਾਰ ਹੋਰਾਂ ਨੇ ਉਹ ਕਰਦਾ, ਪਿੱਛੇ ਬੰਦੇ ਨੂੰ ਹੌਸਲਾ ਹੁੰਦਾ ਯਾਰ, ਪਿਛਲੇ ਤਿਆਰੀ ਵਾਲਿਆਂ ਨੂੰ। ਜੇ ਕੋਈ ਵੀ ਬੰਦਾ ਭਰਤੀ ਹੁੰਦਾ ਗਾ ਨਾ, ਗੱਲ ਗੌਰ ਕਰ ਲਓ ਗੱਲ ਤੇ, ਇੱਥੇ ਨਾ ਹੁਣ ਤੱਕ ਆਹੀ ਹੁੰਦੀ ਆਈ ਆ, ਜਿਹੜਾ ਬੰਦਾ ਭਰਤੀ ਹੋ ਜਾਂਦਾ ਨਾ ਆਹ ਜਗ੍ਹਾ ਤੋਂ, ਚਾਹੇ ਬੰਦੇ ਨੂੰ ਗੁੱਸਾ ਹੀ ਲੱਗੇ ਮੇਰੀ ਵੀਡੀਓ ਦੇਖ ਕੇ, ਜਿਹੜਾ ਬੰਦਾ ਇੱਥੋਂ ਭਰਤੀ ਹੋ ਜਾਂਦਾ ਨਾ, ਉਹ ਆਪਦੀ ਔਕਾਤ ਭੁੱਲ ਜਾਂਦਾ ਗਾ ਇੱਥੋਂ। ਪਿੱਛੇ ਵੀ ਕੋਈ ਤਿਆਰੀ ਲਾਉਂਦਾ ਗਾ, ਹੁਣ ਤੁਸੀਂ ਤਿਆਰੀ ਲਾਉਣੇ ਹੋ, ਤੁਹਾਨੂੰ ਕਿੰਨਾ ਹੌਸਲਾ ਹੋਇਆ, ਤੁਹਾਨੂੰ ਖੁਸ਼ੀ ਵੀ ਹੋਈ ਯਾਰ ਸਾਨੂੰ ਹਨਾ, ਤਿਆਰੀ ਵਾਸਤੇ ਜਰਸੀਆਂ ਮਿਲੀਆਂ ਨੇ। ਜੇ ਕੋਈ ਬੰਦਾ ਭਰਤੀ, ਕੱਲ੍ਹ ਨੂੰ ਤੁਸੀਂ ਵੀ ਭਰਤੀ ਹੁੰਦੇ ਹੋ ਨਾ, ਪਿਛਲੇ ਬੰਦੇ ਵਾਸਤੇ ਸੋਚ ਲਿਆ ਕਰੋ ਕੁਛ ਮਾੜਾ ਮੋਟਾ ਹਨਾ। ਜਿਹੜੇ ਬੰਦਿਆਂ ਨੇ ਚੱਲ ਯਾਰ, ਜਿਹੜੇ ਬੰਦਿਆਂ ਨੇ ਜਰਸੀਆਂ ਪਹਿਲਾਂ, ਮੋਨੀ ਫੌਜੀ ਨੇ ਜਰਸੀਆਂ ਦਿੱਤੀਆਂ, ਟਿੰਕੂ ਫੌਜੀ ਨੇ ਜਰਸੀਆਂ ਦਿੱਤੀਆਂ, ਉਹਨਾਂ ਦਾ ਵੀ ਧੰਨਵਾਦ ਹਨਾ। ਤੇ ਹੁਣ ਮੰਨ ਲਾ ਦੀਪੇ ਫੌਜੀ ਨੇ ਤੇ ਬਲਕਾਰ ਫੌਜੀ ਨੇ, ਇਹਨਾਂ ਨੇ ਜਰਸੀਆਂ ਵਾਸਤੇ ਪੈਸੇ ਦਿੱਤੇ, ਦੋਨਾਂ ਨੇ ਬਿਨਾਂ ਕਹੇ ਦਿੱਤੇ ਮੈਨੂੰ। ਇੱਥੇ ਦੀਪੇ ਨੇ ਇੱਥੇ ਮੈਨੂੰ ਕਹਿੰਦਾ ਬਈ ਮੈਂ ਤੈਨੂੰ ਰੁਪਈਏ ਸੈਂਡ ਕਰਤੇ। ਮੈਂ ਕਾਹਦੇ ਵਾਸਤੇ? ਕਹਿੰਦਾ ਜਰਸੀਆਂ ਲਿਆਇਓ। ਮਿਹਨਤ ਕਰਕੇ ਇੱਥੋਂ ਲੱਗੇ, ਇੱਥੋਂ ਹੀ ਲੱਗੇ ਨਾ, ਉਹ ਬੰਦੇ ਭੁੱਲਦੇ ਨਹੀਂ ਹੁੰਦੇ ਉਹ ਚੀਜ਼ ਨੂੰ, ਜਿਹੜੇ ਬੰਦੇ ਇਨਸਾਨ ਸਹੀ ਹੁੰਦੇ ਆ, ਜਿਹੜੇ ਸਪੋਰਟਸਮੈਨ ਹੁੰਦੇ ਆ। ਬਾਕੀ ਵਾਧੂ ਲੱਗ ਲੱਗ ਕੇ ਬਾਗੇ, ਕੋਈ ਨਹੀਂ ਪੁੱਛਦਾ ਹੁੰਦਾ ਇੱਥੇ। ਹਿਸਾਬ ਤਾਂ ਮੰਗੀ ਜਾਂਦੇ ਰਹਿੰਦੇ ਆ ਮੇਰੇ ਵਰਗੇ ਤੋਂ, ਕਹਿੰਦੇ ਬਈ ਹਿਸਾਬ ਜਿਹਾ ਰਹਿੰਦਾ ਸੀਗਾ ਯਾਰ ਆਪਣਾ, ਮੈਨੂੰ ਕਹਿੰਦੇ ਜਦੋਂ ਇੱਥੇ ਤਿਆਰੀ ਲਾਈ ਸੀ, ਚੱਲ ਹੁਣ ਗੱਲ ਚੱਲ ਹੀ ਪਈ, ਜਦੋਂ ਆਪਾਂ ਟੂਰਨਾਮੈਂਟ ਕਰਾਇਆ, ਕਹਿੰਦੇ ਹਿਸਾਬ ਕਿਵੇਂ ਕੁਛ ਆ ਮੇਰੇ ਕੋਲੇ? ਮੈਂ ਕਿਹਾ ਲਿਖਿਆ ਪਿਆ ਬਈ, ਆ ਜਾਓ, ਜਿਹੜੇ ਨੂੰ ਇਤਰਾਜ਼ ਹੋਊਗਾ ਦੱਸ ਦਾਂਗੇ ਆਪਾਂ ਨੂੰ। ਆਪਾਂ ਕਿਉਂ ਰੁਪਈਏ ਖਾਣੇ ਯਾਰ, 100-200 ਖਾਊਂਗਾ ਮੈਂ, ਇਹ ਚੀਜ਼ 'ਚ ਕਿੰਨਾ ਕੁ ਉਹ ਹੋ ਜੂਗਾ। ਤੇ ਬਾਕੀ ਚੱਲ ਆਪਾਂ ਫੋਟੋ ਕਰ ਦਿਆਂਗੇ ਇੱਧਰ ਪਰਲੇ ਪਾਸੇ ਮੂੰਹ ਕਰਕੇ, ਇੱਕ ਸਿੱਧੀ ਕਰ ਲਾਂਗੇ, ਇੱਕ ਪਰਲੇ ਪਾਸੇ ਕਰਕੇ ਖੜ ਜਾਓ।
ਜਰਸੀ ਡੇਲੀ ਪਾ ਕੇ ਆਉਣੀ ਆ। ਜੇ ਕਿਸੇ ਨੇ ਕਹਿਤਾ ਮੇਰੀ ਜਰਸੀ ਧੋਣ ਵਾਲੀ ਆ ਜਾਂ ਐ ਆ, ਕੋਈ ਬਹਾਨਾ ਨਹੀਂ ਚੱਲਦਾ। ਧੋਣ ਵਾਲੀ ਜਰਸੀ ਹੋਵੇ ਕੋਈ ਚੱਕਰ ਨਹੀਂ, ਜਰਸੀ ਡੇਲੀ ਪਾ ਕੇ ਆਉਣੀ ਆ। ਗੱਲ ਸੁਣ ਲਓ ਇੱਧਰ, ਸ਼ਰਤਾਂ ਫੇਰ ਲਾ ਲਿਓ। ਜਰਸੀ ਡੇਲੀ ਪਾ ਕੇ ਆਉਣੀ ਹੈਗੀ, ਠੀਕ ਆ? ਕਿਸੇ ਨੇ ਵੀ ਐ ਨਹੀਂ ਕਹਿਣਾ ਵੀ ਸੁੱਕੀ ਨਹੀਂ ਹੈਗੀ ਜਰਸੀ, ਧੋਤੀ ਪਈ ਆ ਜਾਂ ਧੋਣ ਵਾਲੀ ਪਈ ਆ। ਲਿਬੜੀ ਜਰਸੀ ਵੀ ਚੱਲ ਜੂ, ਕੋਈ ਚੱਕਰ ਨਹੀਂ। ਆਪਾਂ ਤਿਆਰੀ ਲਾਉਣੀ ਆ, ਇੱਥੇ ਲਵੇੜ ਨਹੀਂ ਹੈਗੀ। ਐ ਨਹੀਂ ਹੈਗਾ ਵੀ ਇਹਨੂੰ ਕੋਈ ਆਪਾਂ ਸ਼ੋਅ ਪੀਸ ਚ ਨਹੀਂ ਰੱਖਣਾ ਹੈਗਾ, ਠੀਕ ਆ?
ਬਾਈ, ਜਿਹੜਾ ਸੁੱਟੀ ਮਾਰੂ ਨਾਲ ਦੇ ਫੜਾ ਜੂਗਾ।
ਜਿਹੜਾ ਘਰੇ ਰਹਿਣ ਲੱਗ ਗਿਆ, ਗੱਲ ਸੁਣ ਲਓ ਇਹ ਵੀ, ਹਾਂ ਯਾਦ ਕਰਾਤੀ, ਵਧੀਆ ਗੱਲ ਆ। ਜੇ ਕੋਈ ਘਰੇ ਰਹਿਣ ਲੱਗ ਗਿਆ ਨਾ, ਮੈਂ ਜਰਸੀ ਫੜ ਲੂੰ ਉਹਦੀ, ਗੁੱਸਾ ਨਾ ਕਰਿਓ ਬਾਈ ਬਣ ਕੇ, ਪਹਿਲਾਂ ਦੱਸਦਾ। ਜਰਸੀ ਤਿਆਰੀ ਵਾਸਤੇ ਬਣਵਾਈ ਆ, ਫੋਟੋਆਂ ਖਿੱਚਣ ਨੂੰ ਨਹੀਂ, ਪਹਿਲਾਂ ਦੱਸਦਾ ਤੁਹਾਨੂੰ। ਅੱਜ ਆਪਣਾ ਮੇਨ ਕੰਮ ਸੀਗਾ ਮੁੰਡਿਆਂ ਨੂੰ ਜਰਸੀਆਂ ਵੰਡਣੀਆਂ ਤੇ ਤਿਆਰੀ ਅੱਜ ਚੰਗੀ ਤਰ੍ਹਾਂ ਲੱਗੀ ਨਹੀਂ ਹੈਗੀ। ਤੇ ਆਪਣਾ ਬਲੌਗ ਦੇਖ ਲਿਓ ਆਪਾਂ ਜਰਸੀਆਂ ਕਿਵੇਂ ਲੱਗੀਆਂ ਆਪਣੀਆਂ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਣੇ ਬਲੌਗ ਦੀ ਇੱਥੇ ਹੁੰਦੀ ਹੈਗੀ ਸਮਾਪਤੀ, ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ, ਤੇ ਧੰਨਵਾਦ।